ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ।
ਹੈਲੋ, ਹਾਂਜੀ ਹਾਂਜੀ, ਫੋਨ ਕਰਦੇ ਹੋ?
ਸਾਰੀਆਂ ਸੂਈਆਂ ਸਵਾਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਤੇ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਰਾਤੀ ਤੇ ਆਈ ਨਹੀਂ ਭਰਾਵਾ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਆਪ ਹੀ ਕਰਕੇ ਖੜਿਆ ਕਰੋ ਜੀ।
ਨਹੀਂ, ਹੁਣ ਪਾ, ਦੁਬਾਰਾ ਪਾ। ਪਾਈ ਹੁਣੇ ਪਾਈ, ਚੰਗਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਭਾਈ ਠੀਕ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
98147 ਤੇ 99325।
ਠੀਕ ਹੈ ਜੀ।
ਹਾਂਜੀ।
ਤੇ ਯਾਰ ਕੀ ਵਾਹਵਾ ਦਿਨ ਪਾਤੇ ਜੇ।
ਵਾਹਵਾ ਦਿਨ ਫਿਰ ਮਾਲ ਨਾਲੋਂ ਨਾਲ ਵੇਚਦਾ ਜਾਂਦਾ।
ਅੱਛਾ।
ਆ ਵੀ ਹੋਣ ਡਈ ਆ, ਵੀਰ ਆਏ ਨੇ ਸਵੇਰ ਦੇ।
ਅੱਛਾ, ਠੀਕ ਹੈ।
ਹਾਂਜੀ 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 ਹਾਂਜੀ, ਮਾਲ ਵੇਚਦਾ ਜਾਂਦਾ, ਲੱਭਦਾ ਵੀ ਕੁਝ ਬਾਹਰੋਂ ਘੱਟ ਜੋ।
ਇਹ ਆ ਵੀ ਆਈ ਚਲਾਈ ਆਈ ਚਲਾਈ ਚੱਲੀ ਜਾਂਦੇ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਫਿਰ ਆ ਸ਼ੁਰੂਆਤ ਇੱਥੋਂ ਮੱਝ ਤੋਂ ਕਰ ਲਈਏ ਫਿਰ।
ਇਹ ਤੋਂ ਹੀ ਕਰ ਲਓ ਜੀ।
ਤਾਜੀ ਸੂਈ ਜਾਪਦੀ ਆ।
ਹਾਂਜੀ, ਇਹ ਤੀਜਾ, ਅੱਜ ਚੌਥਾ ਦਿਨ ਹੈ, ਸੋਮਵਾਰ ਸੂਈ ਜੋ।
ਅੱਛਾ, ਸੋਮਵਾਰ ਸੂਈ ਹੈ।
4-5 ਦਿਨ ਹੋ ਗਏ ਸੂਈ ਨੂੰ, ਹਾਂਜੀ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਆ, ਚੰਗੀ ਭਰੀ ਆ ਥੱਲੇ ਤੇ ਉਸ ਤਰ੍ਹਾਂ ਵੀ ਕੱਦ ਵਜਨ ਦੀ ਵੀ ਚੰਗੀ ਆ।
ਹਾਂਜੀ, ਚੰਗੀ ਬੜੀ ਸੋਹਣੀ ਮੈਂ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਵੇਖੋ ਜੀ, 10-11 ਕਿਲੋ ਆਰਾਮ ਨਾਲ ਮੈਂ ਨੇ ਦੁੱਧ ਕੱਢਿਆ, ਬਾਕੀ ਆਪਣੀ ਸੇਵਾ ਦਾ ਦੁੱਧ ਆ।
ਅੱਛਾ, ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਬਾਕੀ ਹੁਣ ਤੇ 8-9 ਕਿਲੋ ਬੋਲੀ ਆ ਸਾਡੇ ਕੋਲ, ਇੱਥੋਂ ਤਸੱਲੀ ਕਰਕੇ ਖੜਨ।
ਅਜੇ 8-9 ਲੀਟਰ ਬੋਲਾ ਹੀ ਆ ਤੇ ਬਾਕੀ ਕਹਿੰਦੇ ਵੀ ਆਪਣੀ ਕੋਈ ਸਮਝ ਕਰ ਲਈ।
ਹਾਂਜੀ,
ਤੇ ਥਣ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਦਾ ਦਿਖਾ ਦਈਏ, ਆ ਦੇਖ ਸਕਦੇ ਜੀ। ਬਾਕੀ ਗਾੜ ਵੀ ਚੰਗੀ ਆ ਤੇ ਅਜੇ 19 21 ਭਲਾ ਵੀ ਹਵਾਨੇ ਤੇ ਹੈਗੀਆਂ। ਉਹ ਦੇਖ ਸਕਦੇ ਭਲਾ ਹੈਗੀਆਂ ਜੀ 19 21।
ਭਾਲ ਹੈਗੀ ਹੈ ਜਿਹਦੇ। ਹਾਂਜੀ,
ਤਾਜ਼ਾ ਹੀ ਬੱਚਾ ਕੂਲਾ ਹੀ ਆ, ਮਗਰ ਇਹਦੇ ਕੱਟੀ ਆ।
ਕੱਟੀ ਜੋ ਮਗਰ ਇਹਦੇ।
ਇਹ ਬਹੁਤੇ ਦਿਨਾਂ ਦੀ ਨਹੀਂ ਸੂਈ। ਬਾਕੀ ਆ ਦੰਦਾਂ ਦੁੰਦਾਂ ਦੀ ਆਪਾਂ ਦੇਖ ਸਕਦੇ ਓਕੇ ਆ। ਉਸ ਤਰ੍ਹਾਂ ਵੀ ਕੱਦ ਵਜਨ ਵਾਲੀ ਆ, ਮਤਲਬ ਵਜਨ ਚੰਗਾ ਵਾ, ਕੱਦ ਚਲੋ ਦਰਮਿਆਨਾ ਆਮ ਆਪਣੇ ਜਿਸ ਤਰ੍ਹਾਂ ਘਰਾਂ 'ਚ ਮੱਝਾਂ ਦੇ ਹੁੰਦੇ ਆ। ਸਾਂਭੀ ਸੰਭੀ ਚੰਗੀ ਹੈ। ਆਹ ਦੇਖ ਸਕਦੇ ਜੀ, ਆਹ ਪਿੱਠ ਪੁੜੇ ਤੋਂ ਵੀ ਚੰਗੀ ਤਰ੍ਹਾਂ ਦੇਖ ਸਕਦੇ ਆ। ਤੇ ਮੁੱਲ ਇਹਦਾ ਫਿਰ ਵੀਰ ਜੀ?
ਮੁੱਲ ਵੇਖ ਲਓ ਜਿੱਦਾਂ ਦੀ ਮੈਂ ਤਾਂ ਨਾ ਵੱਟੀ 90,000 ਦੀ, 90,000 ਵੱਟ ਦੀ ਮੈਂ ਚੰਗੀ ਜੋ।
ਹਾਂਜੀ, 90,000 ਦੇ ਥੋੜਾ ਜੇ, ਲੱਖ ਦੇ ਵੱਟੀਏ ਪੂਰਾ।
ਚਲੋ ਲੱਖ ਕਰ ਲਓ।
ਠੀਕ ਹੈ।
ਮੈਂ ਵੇਖੋ ਤਾਂ ਟੱਪ ਲਾਇਆ ਕਿ ਨਹੀਂ ਮੈਂ ਨੇ।
ਹਾਂਜੀ ਹਾਂਜੀ, ਜੇ ਅੱਜ ਹੀ ਗੱਲ ਕਰੀਏ ਫਿਰ।
ਹਾਂ, ਚਲੋ 80 ਪੂਰੇ ਦੀ ਦੇ ਦੀ।
ਅੱਛਾ, 80,000 ਦੀ।
ਹਾਂਜੀ,
ਹੋਰ ਛੱਡ ਦਈਏ?
ਨਹੀਂ, ਠੀਕ ਜੋ ਹੁਣ।
ਨਹੀਂ ਕਰੀਏ ਕੋ ਮਾਨਤਾਨ, ਆਪ ਹੀ ਕਰ ਦੋ, ਆਪ ਹੀ ਕਰ ਦੋ,
ਨਹੀਂ, ਚੰਗੀ ਜੋ, ਤੁਹਾਨੂੰ ਪਤਾ ਮੁੱਲ ਬੜੇ ਜੋ ਬਾਹਰ। ਉਹ ਠੀਕ ਮੰਨਿਆ ਕਰੋ।
ਕਰ ਦੋ ਆਪ ਹੀ।
ਤੇ ਪੂਰੇ 75 ਦੀ।
75,000 ਦੀ,
ਹਾਂਜੀ, ਹੁਣ ਨਾ ਕੋਈ ਬੋਲਿਓ ਗੱਲ, ਹੁਣ ਬਿਲਕੁਲ ਠੀਕ ਜੋ। ਵੇਖੋ, ਮੈਂ ਦਾ ਮੁੱਲ ਪਾਓ ਨਾ ਤੁਸੀਂ।
73,000 ਦੀ ਦੇ ਦਈਏ।
ਨਹੀਂ, ਮੈਂ ਮੱਝ ਵੇਖੋ ਕਿੱਦਾਂ ਦੀ ਪਹਿਲਾਂ ਥੱਲੇ ਵੇਖੋ ਮੈਂ।
ਜਾਣ ਦੀ 73,000 ਦੀ। ਬਾਕੀ ਇਸ ਤਰ੍ਹਾਂ ਦੇਖ ਸਕਦੇ ਗਾੜੀਆਂ ਵੀ ਚੰਗੀ ਆ ਤੇ ਪਛਾਣ ਵੀ ਚੰਗੀ।
ਓਨੀ ਗਾਂਹ ਨੂੰ ਓਨੀ ਪਿੱਛੇ ਨੂੰ ਆ।
73 ਦੀ ਦੇ ਦਈਏ,
ਚਲੋ ਠੀਕ ਜੋ, ਕੋਈ ਨਹੀਂ।
72 ਦੀ ਜਾਣ ਦੋ ਫਿਰ,
ਲੈ, ਕੀ ਕਰਨ ਦੇ ਜੋ?
ਜਾਣ ਦੋ 72 ਦੀ।
ਜ਼ਿਆਦਾ ਦਿਨਾਂ ਬਾਅਦ ਆਏ ਤਾਂ।
ਵਾਹਵਾ ਦਿਨ ਹੋ ਗਏ ਆ।
ਚਲੋ ਕੋਈ ਗੱਲ ਨਹੀਂ ਜੀ।
ਪੂਰੇ 70 ਦੀ ਕਰ ਦਈਏ, ਨਹੀਂ ਤੇ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਨਾ ਕਰੋ ਇਸ ਤਰ੍ਹਾਂ। ਪੂਰੇ 72 ਦੀ, ਹੁਣ ਨਹੀਂ ਹੋਣੇ ਘੱਟ।
ਜਾਣ ਦੋ ਪੂਰੇ 70, ਜਾਣ ਦੋ ਪੂਰੇ 70 ਦੀ।
ਨਹੀਂ ਨਹੀਂ, ਹੁਣ ਨਹੀਂ ਹੋਣੇ, ਮੰਨੋ ਗੱਲ ਤੇ।
ਨਹੀਂ ਹੋ ਗਏ ਹੁਣ ਤੇ ਕੁਛ ਨਹੀਂ ਹੁੰਦਾ, ਪੂਰੇ 70 ਦੀ ਜਿਹੜੀ ਦੇ ਦਈਏ।
ਚਲੋ ਠੀਕ ਜੀ।
ਤੇ ਆ ਵੀ ਤਾਜੀ ਸੂਈ ਜੇ।
ਹਾਂਜੀ, ਇਹ ਵੀ ਤਾਈ ਸੀ ਹੈ।
ਠੀਕ ਹੈ ਜੀ।
ਇਹਨੂੰ 10-12 ਦਿਨ ਹੋ ਗਏ ਸੂਈ ਨੂੰ।
ਤੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਕਿੰਨਾ ਦੁੱਧ ਕਰ ਗਈ ਜੇ ਤਿਆਰ?
ਚਵਾਈ ਪੂਰੀ ਫਸਟ ਕਲਾਸ ਦੋਵਾਂ ਦੀ।
ਅੱਛਾ,
ਹਾਂਜੀ, ਕੋਈ ਭੂਰ ਛੱਟਾ ਨਹੀਂ ਆ, ਪੋਲੀਆਂ ਮੱਝਾਂ।
ਤੇ ਇਹਦੇ ਕੋਲ ਦੁੱਧ
ਦੁੱਧ ਕੋ 10 ਕਿਲੋ ਵਿੱਚ ਜੀ।
ਤਿਆਰ ਮੌਕੇ ਤੇ?
ਤਿਆਰ ਮੌਕੇ ਤੇ।
ਤੇ ਅਜੇ ਤੇ ਥੋੜਾ ਬਹੁਤਾ ਹੋਰ ਵੱਧ ਜੂਗੀ ਹਨਾ।
ਅਜੇ ਹੋਰ ਵੱਧ ਜਾਏਗੀ ਕੋਈ, ਜੇ ਤੁਹਾਨੂੰ ਪਤਾ ਤਾਜ਼ਾ ਡੰਗਰ ਬਿਲਕੁਲ, ਕੋਈ ਪੱਠਿਆਂ ਦੀ ਹੋਏ ਲੀਟ ਆ।
ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ
10 ਕਿਲੋ ਦੁੱਧ ਆ, 9 ਕਿਲੋ ਨਾਲ ਮੇਰਾ ਭਰਾ ਜਿਹੜਾ ਮਰਜ਼ੀ ਲੈ ਜਾਏ ਬੇਝਿਜਕ ਹੋ ਕੇ।
ਲਿਆ ਖੋਲੋ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ, ਮੈਂ ਵੇਖੋ ਥੱਲਿਓਂ ਖੋਲ ਪੁੱਤ।
ਬਾਕੀ ਥੱਲਿਓਂ ਚੰਗੀ ਆ ਉਸ ਤਰ੍ਹਾਂ। 9-10 ਲੀਟਰ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਤਿਆਰ ਆ। ਕੋਈ ਸਾਂਭ ਕੀਤਾ ਜਿਹੜਾ ਗਾਂ ਕੋਈ ਕਿਲੋ 2 ਕਿਲੋ ਦਾ ਫਰਕ ਪਾ ਸਕਦੀ ਆ, ਉਹ ਤੁਸੀਂ ਆਪਣੀ ਸਮਝਣਾ ਵੇਖਣਾ। ਜਾਂ ਦੇਖ ਸਕਦੇ ਥੱਲੇ ਚੰਗੀ ਬਣੀ ਆ ਉਸ ਤਰ੍ਹਾਂ।
ਝੋਟੀ ਬੜੀ ਚੰਗੀ ਆ, ਦੂਜੇ ਸੂਏ ਸੂਈ। ਸੁਣ।
ਤੇ ਇਹਦਾ ਫਿਰ ਮੁੱਲ ਵੀਰ ਜੀ
ਹਾਂ, ਇਹਦੀ ਏਰੀਆ 75,000 ਦੇ ਵਿੱਚ ਜੀ।
75 ਦੀ, ਕਿੱਦਾਂ ਮੈਂ ਬਰਾਬਰ ਹੀ ਕਰ ਦਈਏ 70 70 ਦੀਆਂ?
ਹਾਂਜੀ। ਨਹੀਂ, ਝੋਟੀ ਚੰਗੀ ਬੜੀ ਆ, ਦੂਜੇ ਸੂਏ ਝੋਟੀ ਆ, ਸਿੰਗ ਸੁੰਗ ਦੀ ਵੇਖੋ ਸੋਹਣੀ ਹੈ।
ਅੱਛਾ, ਆਪ ਹੀ ਕਰ ਦੋ ਫਿਰ ਜੱਸ ਨੂੰ ਕਿੰਨੇ ਦੀ ਕਰਨੀ ਹੈ?
ਹਾਂਜੀ। ਚਲ 2000 ਛੱਡ ਦੋ, 73,000 ਦੀ ਜਾਣ ਦਾ।
ਕਿੰਨੇ ਚ? ਲੈ 73 ਦੀ ਕਿ 70 ਚ ਦੋ ਛੱਡ ਦਈਏ?
ਨਹੀਂ, 70 ਚੋਂ ਨਹੀਂ, ਮੰਨੋ ਗੱਲ, ਪੂਰੇ 72 ਦੀ ਜਾਣ ਦੋ।
ਅੱਛਾ, ਕਿੰਨੇ ਦੀ ਫਿਰ? ਆਪ ਹੀ ਕਰ ਦੋ ਜੱਸ ਨੋ, ਇਸ ਤਰ੍ਹਾਂ ਨਾ ਕਰੋ।
ਨਹੀਂ, ਠੀਕ ਹੁਣ ਨਹੀਂ, ਹੁਣ ਤੁਸੀਂ ਸੌਦੇ ਵਾਲ ਨਾ ਪਿਆ ਕਰੋ, ਡੰਗਰ ਦਾ ਮੁੱਲ ਪਾਇਆ ਕਰੋ। ਦੂਜੇ ਸੂਏ ਝੋਟੀ ਤੁਹਾਨੂੰ ਪਤਾ ਸੋਹਣੀ ਝੋਟੀ, ਵੇਖੋ ਕਮੀ ਡੰਗਰ ਦੇ ਵਿੱਚ।
ਨਹੀਂ ਆਓ ਤੇ ਚਲੋ।
10 ਕਿਲੋ ਵਾਲੀ ਮੈਂ ਲੱਖੋਂ ਬਾਹਰ ਆਉਂਦੀ ਜੋ, ਬਾਹਰ ਮੁੱਲ ਇੰਨੇ ਹੋ ਗਏ ਨੇ।
ਹਾਂਜੀ, ਨਹੀਂ ਉਹ ਤੇ ਹਾਂਜੀ ਹਾਂਜੀ, ਕਰ ਦੋ ਆਪ ਹੀ ਜਾਇਜ਼ ਜੀ।
ਠੀਕ ਹੁਣ 72,000 ਦੀ ਠੀਕ ਜੋ।
72 ਦੀ ਨਹੀਂ, 70 ਅੰਦਰ ਕਰੀਏ ਕਿੰਨੀ ਕਰਦੇ ਜੀ?
ਨਹੀਂ, ਹੁਣ ਨਹੀਂ, ਅੰਦਰ ਨਹੀਂ ਹੋਣੀ ਹੈ।
ਕਰੀਏ 70 ਤੋਂ ਅੰਦਰ ਕਰ ਦੋ ਆਪ ਹੀ।
ਨਹੀਂ ਨਹੀਂ, ਮੰਨੋ ਗੱਲ ਤੇ। ਚਲ ਪੂਰੇ 70 ਦੀ ਹੋ ਜਾਏਗੀ।
ਤਿੰਨ ਛੱਡ ਦਈਏ 70 ਚੋਂ, 67,000 ਦੀ ਦੇ ਦਈਏ।
ਨਹੀਂ, ਇਹਦੋਂ ਘੱਟ ਨਹੀਂ ਹੋਣੀ ਹੁਣ, ਮੰਨੋ ਮੈਂ ਆਖਣਾ ਨਹੀਂ, ਠੀਕ ਹੈ, ਹੁਣ ਨਹੀਂ ਹੋਣੀ, ਮੰਨੋ ਗੱਲ।
ਜਾਣ ਹੀ ਇੱਕੋ ਗੱਲ ਕਰੀਏ, ਪੂਰੇ 65,000 ਦੀ ਦੇ ਦਈਏ।
ਨਹੀਂ ਜੀ ਨਹੀਂ ਮਹਾਰਾਜ,
ਜਾਣ ਤੋਂ ਪੂਰੇ 65,000 ਦੀ, ਕੁਛ ਨਹੀਂ ਹੁੰਦਾ।
ਨਹੀਂ ਨਹੀਂ,
ਪੂਰੇ 65,000 ਦੀ ਜਿਹੜੀ ਹੋ ਜੂਗੀ। ਤੇ ਬਾਕੀ ਕੋਈ ਵੀਰ ਆਪਣੀ ਆਣ ਕੇ ਵੇਖ ਚਾਖ ਕੇ ਲੈ ਜੇ। ਸੂਈ ਸਵਾਈ ਇਹਦੇ ਮਗਰ ਕੀ ਆ?
ਕੱਟਾ ਜਿਹਦੇ ਮਗਰ।
ਇਹਦੇ ਮਗਰ ਕੱਟਾ ਤੇ ਉਹਦੇ ਮਗਰ ਕੱਟੀ ਆ।
ਹਾਂਜੀ।
ਤੇ ਆ ਗਾਂ ਜੇ, ਇਹ ਥੋੜਾ ਉੱਚਾ ਬੱਚਾ ਆ ਹਨਾ?
ਹਾਂਜੀ, ਇਹ ਬੱਚਾ 2 ਕੁ ਮਹੀਨਿਆਂ ਦਾ ਲੱਗੇ ਵੱਛੀ।
ਮਗਰ ਵੱਛੀ ਆ।
ਹਾਂਜੀ।
ਵੱਛੀ ਵੀ ਚੰਗੀ ਆ ਮਗਰ ਨਾ, ਸਾਂਭੀ ਕਿਸੇ ਨੇ ਚੰਗੀ ਆ।
ਹਾਂਜੀ, ਸਾਂਭੀ ਚੰਗੀ ਹੈ।
ਤੇ ਗਾਂ ਦਾ ਵੀ ਕੱਦ ਕਾਠ ਚੰਗਾ ਆ।
ਹਾਂਜੀ, ਪਹਿਲੇ ਸੂਏ ਜੋ ਵੈੜ ਸੂਈ।
ਤੇ ਦੁੱਧ ਇਹਦੇ ਕੋਲ?
ਦੁੱਧ ਵੀ ਜੀ 8 ਕਿਲੋ ਜਿਹਦੇ ਕੋਲ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਤੋਰ ਪੁੱਤ।
ਪਲੀ ਪਲੋਸੀ ਵੱਛੀ ਇਹਦੇ ਮਗਰ, ਤੇ ਆਪ ਵੀ ਚਲੋ ਵੈੜ ਸੋਹਣੀ ਆ। ਸਾਰਾ ਸਿਆਲ ਕਿਸੇ ਵੀਰ ਦਾ ਵਧੀਆ ਸਾਰੀ ਜਾਣਾ ਇਹਨੇ। ਤੇ ਜੇ ਨਵੀਂ ਵੈੜ ਆ,
ਵੈੜ ਤੇ ਸੇਵਾ ਹੋ ਗਈ, 10-11 ਕਿਲੋ ਆਰਾਮ ਨਾਲ ਕਰੀ ਜਾਣਾ ਇਹਨੇ ਤੇ ਪੁੱਠੇ ਦਾ ਥਾਂ ਹੋ ਗਿਆ ਤੇ।
ਸਟਾਲੇ ਸਟੂਲਿਆਂ 'ਚ ਦੁੱਧ ਇਹਨੇ ਚੰਗਾ ਭਰੀ ਜਾਣਾ। ਇੱਕ ਮਿੰਟ ਰੁਕਿਓ, ਇਹਦਾ ਚਿਹਰਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ,
ਹਾਂ, ਉਹ ਬੱਚਾ ਗਾੜੀ ਬੰਨ ਤੋਂ
ਕੱਚੀ ਜਗ੍ਹਾ ਤੇ ਥੋੜਾ ਖੁਸ਼ ਹੁੰਦੀ ਚਲੋ। ਲੈ ਜਾ।
ਚੱਲਦਾ ਮੁੜ ਕੇ ਮੁੜ ਕੇ ਭਾਂਡਾ ਕੱਢ ਕੇ ਵੇਖਿਓ।
ਤੇ ਦੱਸ ਦਈਏ ਵਿਦਿਆ ਦੇ ਬਾਰੇ।
ਇਹਦਾ ਵੀ ਜੀ ਗਾੜ ਘੱਟ ਜੋ ਗਾਂ ਦੀ, ਜਿੱਦਾਂ ਮੱਝਾਂ ਦੀ ਗਾੜ ਘੱਟ ਹੁੰਦੀ ਨਾ, ਉਸ ਤਰ੍ਹਾਂ ਜੋ ਪਹਿਲੇ ਸੂਏ ਆ, ਉਹ ਆਖਦਾ ਅਗਲੇ ਸੂਏ ਸੈੱਟ ਹੋ ਜੇ ਕੰਮ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਗਾੜ ਮੱਝਾਂ ਵਾਂਗੂ ਨਾ ਥੋੜੀ ਜੋ ਮਗਰ ਹੀ ਆ ਜ਼ਿਆਦਾ ਦੁੱਧ।
ਹੁਣ ਮਤਲਬ ਕਿ ਜ਼ਿਆਦਾ ਦੁੱਧ ਇਹਦੇ ਮਗਰਲੇ ਥਣਾਂ 'ਚ, ਤੇ ਉਸ ਤਰ੍ਹਾਂ ਥਣ ਬਰੋਬਰ ਹੀ ਆ ਸਾਰੇ?
ਥਾਨ ਅਗਲੇ ਵੀ ਬਰੋਬਰ ਤੇ ਮਗਰਲੇ ਬਰੋਬਰ। ਹਾਂਜੀ ਹਾਂਜੀ, ਥਾਨ ਬਰੋਬਰ।
ਅੱਛਾ, ਬਰੋਬਰ ਆ ਉਸ ਤਰ੍ਹਾਂ ਥਣ ਆ, ਬੱਚਾ ਲੱਗ ਜਾਂਦਾ ਥੱਲੇ, ਤਾਂਹੀਓ ਥੋੜਾ ਜਿਹਾ ਵੀ ਦਹੀਂ ਬਾਈ ਵੀ ਰੱਖਣ। ਆਹ ਦੇਖ ਸਕਦੇ, ਅਗਲੇ ਥਣਾਂ 'ਚ ਦੁੱਧ ਘੱਟ ਆ ਤੇ ਮਗਰਲੇ ਥਣਾਂ 'ਚ ਜ਼ਿਆਦਾ ਆ।
ਪਸਮਤੀ ਆ। ਹਾਂਜੀ,
ਤੇ ਉਸ ਤਰ੍ਹਾਂ ਇਹ ਆ ਵੀ ਅਗਲੇ ਨਾਲ ਅਗਲਾ ਬਰਾਬਰ ਤੇ ਮਗਰਲੇ ਨਾਲ ਠੀਕ ਆ।
ਮਗਰਲੇ ਨਾਲ ਮਰਲਾ ਬਰਾਬਰ। ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 20,000 ਦੀ ਵੱਛੀ।
ਅੱਛਾ, 20 ਦੀ।
ਹਾਂਜੀ, ਪਹਿਲਾ ਸੂਆ ਵੱਛੀ ਵੇਖੋ ਕਿੰਨੀ ਸ਼ਾਨਦਾਰ ਆ।
ਜ਼ਿਆਦਾ ਨਹੀਂ, ਚਲੋ ਇਹ 'ਚ 2000 ਛੱਡ ਦਈਏ ਬਸ, ਦੋ ਛੱਡ ਦਈਏ।
ਨਹੀਂ ਠੀਕ ਜੋ ਨਾ ਘੱਟ ਕਰੋ, ਸਾਰੀਆਂ ਜੋ ਨਾ ਕਰੀ ਜਾਇਆ ਕਰੋ ਘੱਟ, ਮੈਂ ਆਪ ਹੀ ਜਾਇਜ਼ ਮੰਗੇ ਬਿਲਕੁਲ।
ਦੋ ਤਾਂਹੀਓ ਤੇ ਆਪਾਂ ਵੀ ਜ਼ਿਆਦਾ ਨਹੀਂ ਕੀਤੇ, 2000 ਛੱਡਣੇ ਦਾ ਬਸ, 18,000 ਦੀ ਦੇ ਦਈਏ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਬਾਕੀ ਚਲੋ ਮਗਰ ਵੱਛੀ ਵੀ ਪਲੀ ਪਲੋਸੀ ਆ।
ਹਾਂਜੀ, ਵੱਛੀ ਤੁਹਾਨੂੰ ਪਤਾ ਵੇਖੋ ਟੀਕੇ ਦੀ ਵੱਛੀ ਆ ਤੇ ਮਗਰ ਵੱਛੀ ਆਪ ਵੀ ਜਦੋਂ ਗੱਭਣ ਹੋ ਗਈ ਫੇਰ ਭਾਵੇਂ 34-35 ਹਜ਼ਾਰ ਦੀ ਇਹਨੂੰ ਮਰਜ਼ੀ ਫੜਾ ਦੇ ਦੀ ਤੇ।
ਹਾਂਜੀ, ਚੰਗੀ। ਹਾਂਜੀ ਹਾਂਜੀ।
ਹਾਂਜੀ, ਤਿਆਰ ਹੋਈ ਵੱਛੀ।
ਤੇ ਬਾਕੀ ਆਪਣੀ ਵੇਖ ਚਾਖ ਕੇ ਸਮਝਣਾ ਤੇ ਆਪਣੀ ਤਸੱਲੀ ਕਰਕੇ ਤੇ ਚਵਾਈ ਕਰਕੇ ਪਸ਼ੂ ਖਰੀਦੋ ਜੀ।